ਤੁਹਾਡਾ ਨਾਮ ਕੀ ਹੈ?
ਮੇਰਾ ਨਾਮ ਬਲਜਿੰਦਰ ਸਿੰਘ ਹੈ।
ਤੁਹਾਡੇ ਬੇਟੇ ਦਾ ਜੀ?
ਉਹਦਾ ਨਾਮ ਅੰਮ੍ਰਿਤਪਾਲ ਸਿੰਘ ਹੈ।
ਅੰਮ੍ਰਿਤਪਾਲ ਦੇ ਕੀ ਫਾਦਰ ਲੱਗਦੇ ਨੇ?
ਹਾਂਜੀ।
ਕੀ ਕਹਿਣਾ ਚਾਹੁੰਦੇ ਜਿਹੜੇ ਉਹਨਾਂ ਤੇ ਕਤਲ ਕਰਨ ਦੇ ਇਲਜ਼ਾਮ ਲੱਗੇ ਨੇ?
ਉਹਨਾਂ ਬਾਰੇ ਜੀ ਮੈਨੂੰ ਤਾਂ ਕੋਈ ਪਤਾ ਨਹੀਂ ਹੈਗਾ, ਇਲਜ਼ਾਮ ਲੱਗੇ ਆ, ਮੈਂ ਤਾਂ ਮੀਡੀਆ 'ਚ ਹੀ ਦੇਖਿਆ ਜੀ ਕਿ ਉਹਨਾਂ ਨੇ ਕਤਲ ਕੀਤਾ ਜਾਂ ਕਿਹਨੇ ਕੀਤਾ, ਇਹਦੇ ਬਾਰੇ ਮੈਂ ਕੁਝ ਕਹਿ ਨਹੀਂ ਸਕਦਾ ਜੀ।
ਅੱਛਾ, ਲਾਸਟ ਟਾਈਮ ਕਦੋਂ ਤੁਹਾਡੀ ਗੱਲਬਾਤ ਹੁੰਦੀ ਹੈ ਅੰਮ੍ਰਿਤਪਾਲ ਨਾਲ?
31 ਤਰੀਕ ਨੂੰ ਜੀ, ਉਹ ਪਹਿਲੀ ਤਰੀਕ ਨੂੰ ਘਰੋਂ ਗਿਆ, 31 ਤਰੀਕ ਤੇ ਉਹ ਘਰੇ ਹੀ ਸੀਗਾ ਉਹ। ਤੇ ਪਹਿਲੀ ਤਰੀਕ ਨੂੰ ਮੈਂ ਕੰਮ ਤੇ ਚਲਿਆ ਗਿਆ ਤੇ ਮੇਰੇ ਮਗਰੋਂ ਉਹ ਚਲਿਆ ਗਿਆ ਤੇ ਉਸ ਤੋਂ ਬਾਅਦ
ਤੁਹਾਡੇ ਧਿਆਨ 'ਚ ਹੈਗਾ ਇਸ ਤਰ੍ਹਾਂ ਦਾ ਮਾਮਲਾ ਵੀ ਕੰਚਨ ਕੁਮਾਰੀ ਨਾਲ ਕੋਈ ਗੱਲਬਾਤ ਹੋਈ ਹੋਵੇ?
ਨਹੀਂ ਜੀ, ਮੈਨੂੰ ਨਹੀਂ ਇਸ ਬਾਰੇ ਪਤਾ ਕੋਈ ਉਹਦੇ ਨਾਲ ਕੀ ਉਹਦਾ ਚੱਲਦਾ ਸੀ, ਕੀ ਨਹੀਂ ਚੱਲਦਾ ਸੀ, ਕੀ ਸੀਗੀ ਗੱਲਬਾਤ ਕਿ ਕੋਈ ਨਹੀਂ ਸੀ।
ਤੁਹਾਡੇ ਨਾਲ ਕਦੇ ਉਹਨਾਂ ਨੇ ਇਸ ਮਸਲੇ ਨੂੰ ਲੈ ਕੇ ਗੱਲਬਾਤ ਕੀਤੀ?
ਨਹੀਂ ਜੀ, ਮੈਂ ਇਸ ਹੋਣ ਵਾਲੇ ਮਸਲੇ ਨੂੰ ਤਾਂ ਮੈਨੂੰ ਕੋਈ ਪਤਾ ਨਹੀਂਗਾ। ਇਹ ਤੋਂ ਪਹਿਲਾਂ ਇੱਕ ਵਾਰੀ ਹੋਈ ਸੀ ਗੱਲ ਵੀ ਉਹ ਕੁੜੀ ਇਹ ਘਰੇ ਆਈ ਸੀ, ਪਤਾ ਨਹੀਂ ਉਹ ਮਾਫੀ ਮੂਫੀ ਮੰਗ ਕੇ ਗਈ ਸੀ ਯਾਨੀ ਪੈਸੇ ਪੂਸੇ ਦਿੱਤੇ ਸੀ ਉਹਨੂੰ, ਤੇ ਉਦੋਂ ਪਤਾ ਨਹੀਂ ਇਹ ਬੰਦ ਬੁੰਦ ਵੀ ਕਰ ਗਈ ਸੀ ਉਹਦਾ ਸਿਸਟਮ, ਤੇ ਉਸ ਤੋਂ ਬਾਅਦ ਇਹ ਕੁੜੀ ਪਤਾ ਨਹੀਂ ਇਹ ਸੀ ਕਿ ਮੈਨੂੰ ਸੁਣਿਆ ਵੀ ਕੋਈ ਕੁੜੀ ਇਹਦੇ ਮਤਲਬ ਆਈ ਸੀਗੀ ਵੀ ਜਿਹੜੀ ਹਾਂ ਮਾਫੀ ਮੰਗ ਕੇ ਗਈ ਸੀ,
ਆਈ ਕੁੜੀ ਸੀ ਉਹ? ਜੀ, ਮਾਫੀ ਮੰਗ ਕੇ
ਉਹ ਤਾਂ ਹੋਰ ਹੋ ਸਕਦੀ।
ਤੇ ਉਹ ਨਹੀਂ ਪਤਾ ਕੌਣ ਸੀ।
ਇਹ ਦੋ ਜਿਹੜੇ ਹਿਰਾਸਤ 'ਚ ਲਿੱਤੇ ਨੇਗੇ, ਇਹ ਕਦੇ ਆਏ ਨੇ ਤੁਹਾਡੇ ਘਰੇ?
ਇਹ ਜੀ ਪਿੰਡੋਂ ਹੀ ਆ ਮੁੰਡਾ, ਹੁਣ ਗੁਆਂਢ ਮੱਥੇ ਆ, ਕਈ ਵਾਰੀ ਆ ਵੀ ਜਾਂਦਾ ਸੀਗਾ। ਤੇ ਦੂਜਾ ਮੁੰਡਾ ਤਾਂ ਉਹ ਹਰੀਕਿਆਂ ਦਾ, ਉਹ ਨਹੀਂ ਮੈਂ ਨਹੀਂ
ਕਦੇ ਘਰੇ ਮਿਲਣ ਆਉਂਦੇ ਰਹੇ ਅੰਮ੍ਰਿਤਪਾਲ ਜੀ ਨੂੰ ਇਹ?
ਨਹੀਂ, ਮੈਂ ਤਾਂ ਦਿਨੇ ਘਰੇ ਨਹੀਂ ਹੁੰਦਾ ਜੀ, ਮੈਂ ਤਾਂ ਰਾਤ ਨੂੰ ਜਾਣਾ ਹਨੇਰੇ ਹੋਏ।
ਅੱਛਾ, ਕੀ ਕਹਿਣਾ ਚਾਹੁੰਦੇ ਹੋ?
ਸੁਬਾਹ ਆ
ਵਿਰੋਧੀ ਕਾਫੀ ਇਲਜ਼ਾਮ ਲਾ ਰਹੇ ਨੇਗੇ ਗੰਭੀਰ।
ਤੁਹਾਡੇ ਬੇਟੇ ਦੇ।
ਸਾਡਾ ਬੇਟਾ ਇਹੋ ਜਿਹਾ ਇਲਜ਼ਾਮਾਂ ਵਾਲਾ ਹੈ ਨਹੀਂ ਜੀ।
ਸਹੀ ਸੀ ਉਹ?
ਇਹ ਹਾਂ, ਬਿਲਕੁਲ ਜੀ।
ਤੁਸੀਂ ਕੀ ਕੰਮ ਕਰਦੇ ਹੋ?
ਮੈਂ ਰਾਜ ਮਿਸਤਰੀ ਦਾ।
ਮਿਸਤਰੀ ਦਾ ਕੰਮ ਕਰਦੇ ਹੋ। ਤੇ ਤੁਹਾਡੇ ਵਕੀਲ ਸਾਹਿਬ ਕਿਹੜੇ ਨੇ?
ਸਾਡੇ ਵਕੀਲ ਸਾਹਿਬ ਖਾਰਾ ਸਾਹਿਬ ਕੋਲੇ ਆਏ ਆ ਜੀ ਅਸੀਂ, ਇਹ ਕਰਨਗੇ।
ਆਈ ਤੁਹਾਨੂੰ ਇਨਸਾਫ ਦਵਾਉਣਗੇ?
ਹਾਂਜੀ, ਖਾਰਾ ਸਾਹਿਬ ਕੋਲੇ ਆਏ ਹਾਂ ਅਸੀਂ, ਇਹ ਕਰਨਗੇ ਕੋਈ।
ਅੱਛਾ, ਇੱਕ ਇਹ ਵੀ ਦੱਸੋ, ਤੁਹਾਡਾ ਬੇਟਾ ਕਦੀ ਵਿਦੇਸ਼ 'ਚ ਗਿਆ ਸੀ ਤੇ ਇਸ ਤੋਂ ਪਹਿਲਾਂ?
ਕਾਫੀ ਚਿਰ ਪਹਿਲਾਂ ਗਿਆ ਸੀਗਾ ਜੀ।
ਕਿੱਥੇ ਗਿਆ ਸੀ?
ਪਤਾ ਨਹੀਂ, ਮੈਂ ਸ਼ਾਇਦ ਮਲੇਸ਼ੀਆ ਕਹਿੰਦਾ ਸੀ ਗਿਆ ਸੀਗਾ ਕਾਫੀ ਚਿਰ ਪਹਿਲਾਂ, ਪਰ ਉੱਥੋਂ ਧੱਕੇ ਧੁੱਕੇ ਖਾ ਕੇ ਰੁਲ ਖੁਲ ਕੇ ਆ ਗਿਆ ਸੀ ਥੋੜ੍ਹੇ ਚਿਰ ਬਾਅਦ।
ਨਹੀਂ, ਬੇਰੋਜ਼ਗਾਰੀ, ਰੋਜ਼ਗਾਰ ਵਾਸਤੇ?
ਰੁਜ਼ਗਾਰ ਵਾਸਤੇ ਗਿਆ ਸੀਗਾ ਜੀ, ਹਾਂ ਵੀ ਕੋਈ ਹਾਂ,
ਆ ਗਿਆ ਸੀ।
ਉਦੋਂ ਬਾਣੇ ਦੇ ਵਿੱਚ ਸੀਗੇ ਕਿ?
ਉਦੋਂ ਦਮਾਲਾ ਸੇ ਆ ਕੇ, ਹਾਂ ਜੀ, ਬਾਣੇ 'ਚ ਹੀ ਸੀ। ਬਾਣੇ 'ਚ ਤਾਂ ਬਹੁਤ ਸ਼ੁਰੂ ਤੋਂ ਆਈ, ਨਿੱਕਾ ਹੁੰਦਾ ਹੀ। ਤੇ ਉਹ ਕਿਸੇ ਜਿਹੜਾ ਏਜੰਟ ਹੁੰਦਾ ਉਹਨੇ ਭੇਜਿਆ ਸੀਗਾ ਪਾਰਕਾਂ ਵਾਸਤੇ, ਪਰ ਉੱਥੇ ਕੋਈ ਹੋਰ ਸੀਗਾ, ਕੋਈ ਮੱਛੀ ਮੱਛੀ ਦਾ ਕੰਮ ਕੋਈ ਹੈ, ਉਹ ਕਰਦਾ ਨਹੀਂ ਸੀ।
ਗੁਰਬਾਣੀ ਨਾਲ ਜੁੜਿਆ ਹੋਇਆ।
ਹਾਂਜੀ, ਗੁਰੂ ਘਰ।
ਠੀਕ ਹੈ ਜੀ।
ਵੀ ਇੱਕ ਗੱਲ ਕਹੀ ਸੀ, ਕਲੀਅਰ ਕੀਤੀ ਸੀ ਕਿ ਇਹਨਾਂ ਤੋਂ ਕੋਈ ਰਿਕਵਰੀ ਨਹੀਂ ਹੋਣੀ। ਨਾ ਹੀ ਇਸ ਕੇਸ ਦੇ ਵਿੱਚ ਰਿਕਵਰੀ ਹੈ, ਨਾ ਹੀ ਇਸ ਕੇਸ ਦੇ ਵਿੱਚ ਕੋਈ ਲਿੰਕ ਬਣਦਾ ਹੈ ਇਹਨਾਂ ਤਿੰਨਾਂ ਬੰਦਿਆਂ ਦਾ। ਸੋ ਇਹਨਾਂ ਨੇ ਰਿਮਾਂਡ ਲਿਆ ਹੈ, ਜਾਣਬੁੱਝ ਕੇ ਲਿਆ ਹੈ ਤੇ ਅੱਜ ਪੇਸ਼ ਤਾਂ ਇਹਨਾਂ ਨੇ ਕਰਨਾ ਹੈ, ਪਰ ਮੈਂ 100% ਲਿਖ ਕੇ ਦੇ ਦੇਣਾ, ਇਹਨਾਂ ਕੋਲ ਕੋਈ ਰਿਕਵਰੀ ਹੈ ਹੀ ਨਹੀਂ, ਕਿਉਂਕਿ ਜਿਹੜਾ ਇਹਨਾਂ ਨੇ ਕਿਹਾ ਸੀ ਸਰੋਪੇ ਦੇ, ਸੌਰੀ, ਇਹਨਾਂ ਨੇ ਕਿਹਾ ਸੀ ਕਮਰ ਕੱਸੇ ਦੇ ਨਾਲ ਲੜਕੀ ਦਾ ਗਲ ਘੁੱਟਿਆ, ਪੁਲਿਸ ਇਨਵੈਸਟੀਗੇਸ਼ਨ ਦੇ ਮੁਤਾਬਕ ਇਹਨਾਂ ਨੇ ਕਿਹਾ ਸੀ, ਤਾਂ ਉਹ ਜਿਹੜਾ ਕੱਪੜਾ ਸੀ ਉਹ ਕਹਿੰਦੇ ਸਾੜ ਦਿੱਤਾ ਗਿਆ।
ਇਸ ਕੇਸ ਦੇ ਵਿੱਚ ਕੋਈ ਵੈਪਨ ਹੈ ਹੀ ਨਹੀਂ, ਤੇ ਵੈਪਨ ਹੈ ਨਹੀਂ ਤੇ ਕੋਈ ਰਿਕਵਰੀ ਹੈ ਨਹੀਂ। ਮੋਬਾਈਲ ਸੀ ਜਿਹੜਾ, ਉਸ ਦਿਨ ਮੁਲਜ਼ਮ ਨੇ ਕੋਰਟ ਦੇ ਅੰਦਰ ਹੀ ਕਹਿਤਾ ਸੀ ਕਿ ਜੱਜ ਸਾਹਿਬ, ਇਹ ਮੈਂ ਮੋਬਾਈਲ ਇਹਨਾਂ ਨੂੰ ਦੇ ਚੁੱਕਾ, ਤਾਂ ਮੋਬਾਈਲ ਦੀ ਗੱਲ ਵੀ ਖਤਮ ਹੋ ਗਈ। ਸੋ ਮੈਨੂੰ ਨਹੀਂ ਲੱਗਦਾ ਕਿ ਕੋਈ ਪ੍ਰੈਜ਼ੈਂਟ ਕੋਈ ਰਿਕਵਰੀ ਰਹਿ ਗਈ ਹੋਵੇ। ਇਹ ਬਲਾਈਂਡ ਮਰਡਰ ਹੈ, ਇਹ 'ਚ ਕੋਈ ਲਿੰਕ ਨਹੀਂ ਬਣਦਾ ਤੇ ਜਾਣਬੁੱਝ ਕੇ ਕਰ ਰਹੀ ਹੈ ਪੁਲਿਸ।
ਸਰ, ਤੁਸੀਂ ਕਹਿ ਰਹੇ ਹੋ ਕਿ ਇਹ ਬਲਾਈਂਡ ਹੈ, ਪਰ ਦੂਸਰੇ ਪਾਸੇ ਤਾਂ ਜ਼ਿੰਮੇਵਾਰੀਆਂ ਲਈਆਂ ਗਈਆਂ ਨੇ ਇਸ ਗੱਲ ਨੂੰ ਲੈ ਕੇ ਕਿ ਇਸ ਤਰੀਕੇ ਨਾਲ ਕੀਤਾ ਔਰ ਇਸ ਮਨਸਾ ਦੇ ਨਾਲ ਕੀਤਾ।
ਨਹੀਂ, ਉਹ ਜ਼ਿੰਮੇਵਾਰੀਆਂ ਜਿਹੜੀਆਂ ਨੇ ਉਹ ਸਰਕਾਰ ਦੀ ਚਾਲ ਹੈ। ਉਸ ਲੜਕੀ ਨੂੰ ਨਫ਼ਰਤ ਕਰਨ ਵਾਲੇ ਲੱਖਾਂ ਲੋਕ ਸੀ। ਉਹ ਇੱਕ ਉਹਦੀ ਵੀਡੀਓ ਆਈ ਹੈ ਪਿੱਛੇ ਯਾਰ, 2-4 ਦਿਨ ਹੋ ਗਏ। ਯਾਰ, ਇਹੋ ਜਿਹੇ ਲੋਕ ਵੀ ਇਸ ਧਰਤੀ ਤੇ ਰਹਿੰਦੇ ਨੇ। ਮੈਨੂੰ ਲੱਗਦਾ ਚਾਹੇ ਪੁਲਿਸ ਮੁਲਾਜ਼ਮ ਵੀ ਹੋਵੇ, ਜਿਹਦੀ ਜਵਾਨ ਬੇਟੀ ਹੈ, ਜਿਹਦੀ ਜਵਾਨ ਕੁੜੀ ਘਰ ਹੈ, ਉਹ ਇਸ ਚੀਜ਼ ਨੂੰ ਲਾਈਕ ਨਹੀਂ ਕਰਦਾ। ਹਰ ਬੰਦਾ ਉਹਨੂੰ ਨਫ਼ਰਤ ਕਰਦਾ ਜਿਹਦੇ ਬੱਚੇ ਜਵਾਨ। ਜਿਹੜਾ ਸੁਸਾਇਟੀ ਨੂੰ ਬਿਲੋਂਗ ਕਰਦਾ ਹੈ, ਹਰ ਬੰਦਾ ਇਹੋ ਜਿਹੇ ਗੰਦ ਨੂੰ ਨਫ਼ਰਤ ਕਰਦਾ ਹੈ। ਇਸ ਗੰਦ ਨੂੰ ਨਫ਼ਰਤ ਕੌਣ-ਕੌਣ ਕਰਦੇ ਨੇ, ਕਿਹਨੇ ਕਾਂਡ ਕੀਤਾ ਹੈ, ਕੀ ਉਹਨੇ ਸੁਸਾਈਡ ਕੀਤਾ ਹੈ ਦੁਖੀ ਹੋ ਕੇ, ਜਾਂ ਉਹਨੂੰ ਮਰਡਰ ਕਿਸ ਨੇ ਕੀਤਾ, ਉਹ ਤਾਂ ਮੈਟਰ ਆਫ ਐਵੀਡੈਂਸ ਹੈ। ਇਹ ਸਿਰਫ ਇਸ ਕਰਕੇ ਜੋੜਿਆ ਜਾ ਰਿਹਾ ਹੈ ਕਿ ਭਾਈ ਅੰਮ੍ਰਿਤਪਾਲ ਮਹਿਰੋਂ ਜਾਂ ਇਹਨਾਂ ਦਾ ਜਿਹੜਾ ਗਰੁੱਪ ਸੀ, ਉਹ ਜ਼ਿਆਦਾ ਇਹਨਾਂ ਦੇ ਉਲਟ ਬੋਲਦੇ ਸੀ। ਪੰਜਾਬ ਦੇ ਸਾਰੇ ਦੇ ਜਿੱਥੇ ਜਿੱਥੇ ਵੀ ਗਲਤ ਕੰਮ ਹੋਏ ਨੇ, ਚਾਹੇ ਡੇਰਿਆਂ 'ਚ ਹੋਏ ਨੇ, ਕਿਤੇ ਹੋਏ ਨੇ, ਇਸ ਬੰਦੇ ਨੇ ਜਾ ਕੇ ਰੀਓਪਨ ਕੀਤੇ ਨੇ। ਤਾਂ ਉਸ ਤੋਂ ਬਾਅਦ ਇੱਕ ਸਿਸਟਮ ਚੱਲਦਾ ਕਿ ਕਿਸ ਤਰੀਕੇ ਨਾਲ ਭਾਈ ਅੰਮ੍ਰਿਤਪਾਲ ਮਹਿਰੋਂ ਨੂੰ ਤੇ ਇਹਨਾਂ ਦੇ ਬੰਦਿਆਂ ਨੂੰ ਝੂਠੇ ਕੇਸਾਂ 'ਚ ਫਸਾਇਆ ਜਾਵੇ, ਜੋੜਿਆ ਜਾਵੇ। ਸੋ ਸਰਕਾਰ ਉਸ ਮਨਸ਼ਾ ਦੇ ਵਿੱਚ ਕਾਮਯਾਬ ਵੀ ਹੋਈ।
ਤੁਸੀਂ ਸਰਕਾਰ ਨੂੰ ਐਲੀਗੇਟ ਕਰ ਰਹੇ ਹੋ, ਪਰ ਦੂਸਰੇ ਪਾਸੇ ਤਾਂ ਜਿਹੜੇ ਐਵੀਡੈਂਸ ਹੈ, ਤੁਸੀਂ ਉਸ ਨੂੰ ਕਿਵੇਂ ਨੈਗਲੈਕਟ ਕਰ ਸਕਦੇ ਹੋ? ਇੱਕ ਪਾਸੇ ਸੀਸੀਟੀਵੀ ਕੈਮਰਾ ਔਰ ਦੂਸਰੇ ਪਾਸੇ ਪੋਸਟਮਾਰਟਮ ਦੀ ਰਿਪੋਰਟ ਦੇ ਵਿੱਚ ਆਇਆ ਕਿ ਉਹਨਾਂ ਦਾ ਗਲਾ ਘੁੱਟ ਕੇ।
ਨਹੀਂ, ਸੀਸੀਟੀਵੀ ਜਿਹੜਾ ਸੀਸੀਟੀਵੀ ਕੈਮਰਾ ਹੈ, ਜਦ ਤੱਕ ਉਹ ਕੋਰਟ ਦੇ ਵਿੱਚ ਨਹੀਂ ਆਉਂਦਾ, 65B ਦਾ ਸਰਟੀਫਿਕੇਟ ਆਊਗਾ, ਕੈਮਰਾ ਦਾ ਮਾਲਕ ਕੌਣ ਹੈ, ਕੈਮਰੇ 'ਚ ਕਿਹਨੇ ਇਹਨਾਂ ਨੂੰ ਉਹ ਸੀਸੀਟੀਵੀ ਹੈਂਡਓਵਰ ਕੀਤੀ, ਇਹ ਅਦਾਲਤਾਂ ਦੇ ਵਿੱਚ ਸਿੰਪਲ ਗੱਲਾਂ ਮੰਨਣ ਯੋਗ ਨਹੀਂ ਹੁੰਦੀਆਂ। ਇਹ ਤਾਂ ਬਾਹਰ ਦੀਆਂ ਗੱਲਾਂ ਨੇ।
ਕੈਮਰੇ ਦੇ ਵਿੱਚ ਦਿਖ ਰਿਹਾ ਉਹ ਸ਼ਖਸ ਵੀ ਝੂਠ ਹੈ?
ਨਹੀਂ, ਇਸ ਗੱਲ ਬਾਰੇ ਆਪਾਂ ਅਜੇ ਕੁਝ ਨਹੀਂ ਕਹਿ ਸਕਦੇ। ਕੈਮਰਾ ਤਾਂ ਮੈਂ ਤੁਹਾਨੂੰ ਉਦੋਂ ਵੀ ਕਿਹਾ ਸੀ, ਕੈਮਰਾ ਤਾਂ ਮੋਦੀ ਤੇ ਅਡਾਨੀ ਨੂੰ ਲੜਾ ਰਿਹਾ ਹੈ, ਗੁੱਥਮ ਗੁੱਥੀ ਹੋ ਰਹੇ ਨੇ। ਜੇ ਉਹ ਸੱਚ ਹੈ ਤੇ ਫਿਰ ਇਹ ਵੀ ਸੱਚ ਹੈ।
ਕੁਝ ਉਹ ਵੀ ਰੇਪ ਕਰਕੇ ਮਾਰਿਆ ਗਿਆ?
ਨਹੀਂ, ਬਿਲਕੁਲ ਨਹੀਂ, ਇਹ ਗੱਲ ਪੋਸੀਬਲ ਹੀ ਨਹੀਂ। ਇਹ ਦੋ ਚਾਰ ਬੰਦੇ ਨੇ ਪੰਜਾਬ ਦੇ ਅੰਦਰ ਜਿਹੜੇ ਪੇਡ ਨੇ ਬੰਦੇ, ਜਿਨ੍ਹਾਂ ਨੇ ਅੱਜ ਤੱਕ ਸ਼ਰਮ ਨਹੀਂ ਕੀਤੀ, ਚਾਰ ਪੈਸੇ ਲੈ ਕੇ ਉਹਨਾਂ ਨੇ ਪੰਜਾਬ ਦੇ ਉਲਟ ਤੇ ਆਪਦੀ ਕੌਮ ਦੇ ਉਲਟ ਉਹਨਾਂ ਨੇ ਬਕਵਾਸ ਕਰਨੀ ਕਰਨੀ ਹੈ, ਕਿਉਂਕਿ ਵਰਲਡ ਦੇ ਵਿੱਚ ਇਹ ਵਿਖਾਉਣਾ ਚਾਹੁੰਦੇ ਨੇ ਕਿ ਜਿਹੜਾ ਨੀਲਾ ਬਾਣਾ ਹੈ, ਇਹ ਕੁੜੀਆਂ ਨੇ ਚੁੱਕ ਕੇ ਇਹਨਾਂ ਨੇ ਰੇਪ ਕੀਤਾ ਹੈ। ਜਦ ਕਿ ਸਾਡੀ ਸ਼ੁਰੂ ਤੋਂ ਲੈ ਕੇ 300 ਸਾਲ ਤੋਂ ਇੱਕੋ ਹੀ ਹੈ ਕਿ ਜਦ ਸਿੱਖ ਇਕੱਠੇ ਹੁੰਦੇ ਨੇ ਤਾਂ ਇੱਕ ਲਫ਼ਜ਼ ਹੁੰਦਾ ਹੈ, ਚਾਹੇ ਤੇਰੀ ਧੀ ਉਹ ਮੇਰੀ ਧੀ ਹੈ, ਚਾਹੇ ਤੇਰੀ ਭੈਣ ਹੈ ਉਹ ਮੇਰੀ ਭੈਣ ਹੈ। ਤਾਂ ਇਹ ਕਲਚਰ ਜਿਹੜਾ ਇਹ ਸਿੱਖਾਂ ਦਾ ਨਹੀਂ, ਇਹ ਕਲਚਰ ਉਹਨਾਂ ਲੋਕਾਂ ਦਾ ਹੈ ਜਿਨ੍ਹਾਂ ਨੇ 84 ਦੇ ਅੰਦਰ ਸਿੱਖਾਂ ਦੀਆਂ ਕੁੜੀਆਂ ਦਾ ਰੇਪ ਕੀਤੀ ਸੀ। ਸਾਨੂੰ ਕੰਪੇਅਰ ਕਰਕੇ ਸਾਡਾ ਜਿਹੜਾ ਸਟੇਟਸ ਬਣਿਆ ਹੋਇਆ ਉਹਨੂੰ ਖਤਮ ਕਰਨ ਤੇ ਇਹ ਲੱਗੀ ਹੋਈ ਹੈ ਹਿੰਦੁਸਤਾਨ ਦੀ ਹਕੂਮਤ।
ਖਹਿਰਾ ਸਾਹਿਬ,
ਅਜੇ ਤੱਕ ਕੋਈ ਇਹਦੀ ਰਿਪੋਰਟ ਵੀ ਨਹੀਂ ਆਈ ਜੀ ਉਸ ਤੋਂ ਪਹਿਲੇ ਇਹ?
ਨਹੀਂ ਸਰ, ਨਹੀਂ ਨਹੀਂ, ਉਹ ਮੈਡੀਕਲ ਦੀ ਰਿਪੋਰਟ ਹੈ, ਨਹੀਂ ਆਈ, ਡੀਐਨਏ ਹੈ, ਕਿਵੇਂ ਆਊਗੀ ਉਸ ਦੇ ਵਿੱਚ? ਪੋਸੀਬਲ ਹੈ ਹੀ ਨਹੀਂ ਇਹੋ ਜਿਹੀ ਗੱਲ।
ਅੰਮ੍ਰਿਤਪਾਲ ਮਹਿਰੋਂ ਨਾਲ ਗੱਲ ਹੋਈ ਜਾਂ ਕੋਈ ਸਿਲੰਡਰ ਬਾਰੇ ਗੱਲਬਾਤ?
ਨਹੀਂ, ਉਹ ਕੋਈ ਗੱਲ ਨਹੀਂ ਹੋਈ। ਮੈਨੂੰ ਪਤਾ ਲੱਗਿਆ, ਬੜੇ ਨਜ਼ਦੀਕੀ ਆਦਮੀਆਂ ਤੋਂ ਪਤਾ ਲੱਗਿਆ ਹੈ, ਜਿਹੜਾ 2 ਦਿਨ ਤੋਂ ਚੱਲ ਰਿਹਾ ਹੈ ਭਾਈ ਅੰਮ੍ਰਿਤਪਾਲ ਮਹਿਰੋਂ ਸਰੈਂਡਰ ਕਰਨਾ ਹੈ, ਉਹ ਸਰਕਾਰ ਦੇ ਬੰਦੇ ਸਰਕਾਰੀ ਬੋਲੀ ਬੋਲ ਰਹੇ ਨੇ। ਸਿਰੇ ਦੀ ਬਕਵਾਸ ਆ ਉਹ। ਮੈਂ ਸਿੱਧਾ ਲਫ਼ਜ਼ਾਂ 'ਚ ਕੋਈ ਗੱਲ ਖਤਮ ਕਰੂੰਗਾ। ਉਹ ਸਰਕਾਰ ਦੇ ਬੰਦੇ ਉਸ ਬੰਦੇ ਨੂੰ ਅਰੈਸਟ ਕਰਾਉਣ ਦੇ ਲਈ, ਜਾਂ ਇਹਨਾਂ ਦੇ ਆਪਦੇ ਕੋਲ ਵੀ ਹੋ ਸਕਦਾ ਹੈ, ਤਾਂ ਇੱਕ ਸਿਸਟਮ ਨੂੰ ਕ੍ਰੀਏਟ ਕਰਨ ਦੇ ਲਈ ਮੀਡੀਆ ਦੇ ਉੱਪਰ ਇੱਕ ਬਕਵਾਸ ਚਲਾਈ ਗਈ ਕਿ ਭਾਈ ਅੰਮ੍ਰਿਤਪਾਲ ਮਹਿਰੋਂ ਜਿਹੜਾ ਉਹ ਸਰੈਂਡਰ ਕਰ ਰਿਹਾ ਹੈ। ਉਹ ਬੰਦਾ ਕਿੱਥੇ ਹੈ? ਸ਼ਾਇਦ ਉਹਨੂੰ ਇਹ ਦਿਖਾ ਰਹੇ ਨੇ ਕਿ ਬੰਦਾ ਇਹਨਾਂ ਦੇ ਕੋਲ ਹੋਵੇ, ਬੰਦਾ ਸਰੈਂਡਰ ਕਰਨਾ ਹੈ, ਕਿਉਂਕਿ ਉਹਨਾਂ ਦੇ ਫਾਦਰ ਮੇਰੇ ਕੋਲ ਬੈਠੇ ਹੋਏ। ਸੋ ਇਹ ਗੱਲਾਂ ਜਿਹੜੀਆਂ ਨੇ ਨਿਰੀ ਇੱਕ ਬਕਵਾਸ ਹੈ, ਇਹਨਾਂ ਤੇ ਸਾਨੂੰ ਧਿਆਨ ਦੇਣਾ ਚਾਹੀਦਾ ਹੈ। ਸਰਕਾਰ ਜਿਹੜੀ ਆਪਦੀ ਚਾਲ ਚੱਲ ਰਹੀ ਹੈ, ਉਹ ਆਪਦੀ ਚਾਲ 'ਚ ਫੇਲ ਹੈ।
ਕਹਿੰਦੇ ਮਲੇਸ਼ੀਆ ਰਹਿ ਕੇ ਆਏ ਆ ਮਹਿਰੋਂ ਸਾਹਿਬ, ਇਹਦੇ ਕਮਲ ਤੇ ਮਲੇਸ਼ੀਆ ਕੁਝ ਦਿਨ ਕਹਿੰਦੇ ਤੋਂ ਪਹਿਲਾਂ।
ਇੱਕ ਜੋ ਮਰਜ਼ੀ ਬੋਲੀ ਜਾ, ਜਿਨ੍ਹਾਂ ਨੇ ਰੇਪ ਦੇ ਐਲੀਗੇਸ਼ਨ ਲਾਤੇ, ਜਿਹੜਾ ਬੰਦਾ ਇਹਨਾਂ ਦੀ ਇਨਵੈਸਟੀਗੇਸ਼ਨ ਕਹਿ ਰਹੀ ਹੈ ਬੰਦਾ ਉਹਨੂੰ ਕਤਲ ਕਰਨਾ ਚਾਹੁੰਦਾ ਸੀ, ਉਸ ਨਾਲ ਮਲੇਸ਼ੀਆ ਜਾਊਗਾ ਤੇ ਫਿਰ ਰਾਹ 'ਚ ਉੱਥੇ ਹੀ ਖਤਮ ਕਰ ਦਿੰਦਾ। ਸੋ ਇੱਕ ਬਾਣੇ ਨੂੰ, ਇੱਕ ਨਿਹੰਗ ਸਿੰਘ ਦੇ ਬਾਣੇ ਨੂੰ ਜਾਣ ਕੇ ਡੀਫੇਮ ਕਰਨਾ ਤੇ ਫਿਊਚਰ ਦੇ ਵਿੱਚ ਇਸ ਕੌਮ ਨੂੰ ਬਦਨਾਮ ਕਰਨਾ ਇੱਕ ਬੜੀ ਵੱਡੀ ਗੱਲ ਹੈ ਕਿ ਕੱਲ ਦੇ ਜਿਹੜੀਆਂ ਲੜਕੀਆਂ ਗੰਦੀਆਂ ਵੀਡੀਓ ਪਾਉਂਦੀਆਂ ਨੇ, ਉਹਨਾਂ ਨੂੰ ਪੰਜਾਬ ਸਰਕਾਰ ਜਿਹੜੀ ਸਿਕਿਉਰਿਟੀ ਦੇ ਰਹੀ ਹੈ, ਕੀ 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 ਮੈਸੇਜ ਦੇ ਰਹੇ ਨੇ ਕਿ ਕੱਲ ਨੂੰ ਬੱਚੇ ਜਵਾਨ ਹੋਣਗੇ। ਤੁਸੀਂ ਉਹ ਬੀਬੀ ਦੀਆਂ, ਕਿਸੇ ਨੇ ਮੈਨੂੰ ਇੱਕ ਤੁਹਾਡੇ ਰਿਪੋਰਟਰ ਨੇ ਵੀਡੀਓ ਭੇਜੀਆਂ ਨੇ, ਲਾਹਨਤ ਹੈ ਇਹੋ ਜਿਹੇ ਅਫਸਰਾਂ ਦੇ ਤੇ ਲਾਹਨਤ ਹੈ ਇਹੋ ਜਿਹੀ ਸਰਕਾਰ ਦੇ, ਜਿਹੜੇ ਉਹਨਾਂ ਨੂੰ ਆਪਾਂ ਸਿਕਿਉਰਿਟੀ ਦੇ ਰਹੇ ਹਾਂ ਤੇ ਦੂਜੇ ਬੰਨੇ ਆਪਾਂ ਐਲੀਗੇਸ਼ਨ ਲਾ ਕੇ ਰੇਪ ਦੇ ਐਲੀਗੇਸ਼ਨ ਦੂਜੇ ਬੰਦਿਆਂ ਤੇ ਲਾ ਰਹੇ ਹਾਂ।
ਸਮਝਾ ਵੀ ਸਕਦੇ
ਪੁਲਿਸ ਵੱਲੋਂ ਕਿਹਾ ਜਾ ਰਿਹਾ ਹੈਗਾ ਵੀ ਉਹ ਤਾਂ ਦੁਬਈ ਚਲਾ ਗਿਆ ਹੈਗਾ ਜੀ।
ਨਹੀਂ, ਇਹ ਇੱਕ ਗੱਲ ਬਣਾਈ ਹੈ। ਦੇਖੋ, ਗੱਲ ਕੋਈ ਪ੍ਰੈਕਟੀਕਲ ਕਿਸੇ ਨੂੰ ਪਤਾ ਨਹੀਂ। ਜਦੋਂ ਮੇਰੇ ਨਾਲ ਗੱਲ ਹੀ ਨਹੀਂ ਹੋਈ, ਜਾਂ ਤਾਂ ਮੇਰੇ ਨਾਲ ਗੱਲ ਹੁੰਦੀ ਨਾ, ਫਿਰ ਤਾਂ ਮੈਂ ਕਹਿੰਦਾ ਜੀ ਉੱਥੋਂ ਕੈਨੇਡਾ ਜਾਂ ਦੁਬਈ ਜਾਂ ਅਮਰੀਕਾ ਚੋਂ ਗੱਲ ਹੋਈ ਹੈ। ਗੱਲ ਤਾਂ ਕਿਸੇ ਨਾਲ ਹੋਈ ਨਹੀਂ। ਹਰ ਬੰਦਾ ਇਸ ਵਕਤ ਨਾ ਫੇਮ ਹੋਣ ਦੇ ਲੈਣ ਦੇ ਲਈ ਉਹ ਆਪਦੇ ਕੋਲੋਂ ਮਨਘੜਤ ਗੱਲਾਂ ਬਣਾ ਰਿਹਾ ਹੈ ਕਿ ਮੇਰੀ ਭਾਈ ਅੰਮ੍ਰਿਤਪਾਲ ਮਹਿਰੋਂ ਨਾਲ ਗੱਲ ਹੋਈ ਹੈ, ਉਹ ਕਹਿੰਦਾ ਮੇਰੀ ਹੋਈ ਹੈ, ਕਿਸੇ ਨਾਲ ਕੋਈ ਗੱਲ ਨਹੀਂ। ਮੈਨੂੰ ਤਾਂ ਡਾਊਟ ਹੈ ਸ਼ਾਇਦ ਪੁਲਿਸ ਦੇ ਕੋਲ ਹੀ ਹੈ।
ਇੱਕ ਰੈਕੀ, ਖਹਿਰਾ ਸਾਹਿਬ ਕਹਿੰਦੇ ਰੈਕੀ ਵੀ ਕੀਤੀ ਗਈ ਸੀ ਕਾਫੀ ਵਾਰ ਪਹਿਲਾਂ।
ਰੈਕੀ ਸਰ ਕਿਉਂ ਕਰੂਗਾ ਬੰਦਾ ਉਹ? ਰੈਕੀ ਕਰਨ ਦੀ ਉਹੋ ਜੀ ਬੀਬੀ ਦੀ ਜਿਹੜੇ ਉਹਦੇ ਐਲੀਗੇਸ਼ਨ ਨੇ, ਜੋ ਵੀਡੀਓ ਆ ਰਹੀਆਂ ਨੇ, ਉਹ ਰੈਕੀ ਕਰਨ ਦੀ ਲੋੜ ਹੈ?
ਅੱਛਾ ਖਾਰਾ ਸਾਹਿਬ, ਇਹ ਦੱਸੋ ਆਪਣਾ, ਜਿਸ ਤਰ੍ਹਾਂ ਅੰਮ੍ਰਿਤਪਾਲ ਮਹਿਰੋਂ ਜੀ ਦੇ ਇੱਕ ਹੋਰ ਮਾਮਲਾ ਦਰਜ ਹੋ ਗਿਆ, ਲੁੱਟਾ ਜਿਹੜੀ ਹੈਗੀ ਹੈ ਅੰਮ੍ਰਿਤਸਰ ਦੇ ਵਿੱਚ, ਸਿਕਿਉਰਿਟੀ ਵੀ ਮਿਲ ਗਈ ਹੈ ਕਿ ਉਹਨਾਂ ਨੂੰ ਧਮਕੀ ਦਿੱਤੀ ਜਾ ਰਹੀ ਹੈ।
ਸਰ, ਮੈਂ ਤਾਂ ਹੈਰਾਨ ਆ ਕਿ ਜਿੱਥੋਂ ਇਹਨਾਂ ਨੂੰ ਮੋਬਾਈਲ ਆਇਆ, ਜੇ ਉਸ ਲੇਡੀ ਨੂੰ ਜਿਹਨੇ ਥ੍ਰੈਟ ਦਿੱਤੀ, ਉਹ ਮੋਬਾਈਲ ਟਰੇਸ ਕੀਤਾ? ਪਿੱਛੇ ਜੇ ਸ਼ਿਵ ਸੈਨਾ ਨੇ ਪੰਜਾਬ 'ਚ ਕੀ ਕੀਤਾ ਸੀ? ਆਪਦੇ ਤੇ ਆਪ ਹਮਲੇ ਕਰਾਏ, ਹਮਲੇ ਕਰਾ ਕੇ ਸਿਕਿਉਰਟੀਆਂ ਲਈਆਂ।
ਅਸੀਂ ਹਮੇਸ਼ਾ ਹੀ ਜੋ ਬੰਦੇ ਮਾੜੇ ਬੰਦੇ ਨੇ ਪੰਜਾਬ ਦੇ ਅੰਦਰ, ਜੋ ਉਹ ਬੋਲਦੇ ਨੇ, ਉਹਨਾਂ ਦੇ ਕਹਿਣ ਤੇ ਸਾਡੀ ਜਿਹੜੀ ਪੰਜਾਬ ਸਰਕਾਰ ਹੈ ਇਹਨਾਂ ਨੂੰ ਸਿਕਿਉਰਿਟੀ ਦੇ ਰਹੀ ਹੈ, ਉਹਨਾਂ ਦੇ ਕਹਿਣ ਤੇ ਪੰਜਾਬ ਚੱਲ ਰਿਹਾ ਹੈ। ਹੁਣ ਪਿਛਲੇ ਸਾਲ ਬਠਿੰਡੇ 'ਚ ਖਾਲਿਸਤਾਨ ਦੇ ਲਫ਼ਜ਼ ਲਿਖਾਏ ਸ਼ਿਵ ਸੈਨਾ ਨੇ ਤੇ ਮੁੰਡੇ ਜਿਹੜੇ ਸੀ ਉਹ ਸਿੱਖ ਕੁੱਟੇ ਗਏ ਉਸ ਦੇ ਵਿੱਚ।
ਪਰ ਇਹਦੇ ਵਿੱਚ ਤਾਂ ਜ਼ਿੰਮੇਵਾਰੀ ਲਈ ਉਹਨਾਂ ਨੇ।
ਨਹੀਂ, ਜ਼ਿੰਮੇਵਾਰੀ ਦੇ ਬਾਰੇ ਤੁਸੀਂ ਕਿਵੇਂ ਡਿਸਕਲੋਜ਼ ਕਰੋਗੇ, ਕਿਵੇਂ ਇਹਨੂੰ ਕਲੀਅਰ ਕਰੋਗੇ?
ਕਿਉਂਕਿ ਉਹਨਾਂ ਨੇ ਆਪਦੇ ਅਕਾਊਂਟ ਤੋਂ, ਆਪਣੇ ਹੈਂਡਲ ਤੋਂ, ਆਪਣੇ ਤੋਂ।
ਨਹੀਂ, ਬਿਲਕੁਲ ਇਹੋ ਜੀ ਗੱਲ ਨਹੀਂ। ਜੇ ਜ਼ਿੰਮੇਵਾਰੀ ਲੈਣੀ ਹੁੰਦੀ ਤਾਂ ਫਿਰ ਆਪਾਂ ਅੱਜ ਮੈਨੂੰ ਵੀ ਅਗਲਾ ਦੱਸ ਦਿੰਦਾ, ਵਕੀਲ ਤਾਂ ਮੈਂ ਆ, ਫਿਰ ਮੈਨੂੰ ਕਹਿ ਦਿੰਦਾ ਬੰਦਾ ਉਹ ਕਿ ਬਈ ਮੈਂ ਜ਼ਿੰਮੇਵਾਰੀ ਚੁੱਕ ਲਈ ਹੈ, ਮੈਂ ਕਨਫੈਸ਼ਨ ਕਰਦਾ। ਦੂਸਰੀ ਗੱਲ, ਇਹ ਜਿਹੜੀਆਂ ਜ਼ਿੰਮੇਵਾਰੀਆਂ ਨੇ, ਜਿਹੜੀਆਂ ਕਨਫੈਸ਼ਨ ਹੈ, ਇਹ ਅਦਾਲਤਾਂ 'ਚ ਨਹੀਂ ਮੰਨੀਆਂ ਜਾਂਦੀਆਂ।
ਅੱਛਾ ਖਾਨ ਸਾਹਿਬ, ਅੱਜ ਤੁਸੀਂ ਕੀ ਅਦਾਲਤ ਤੋਂ ਕੀ ਅਪੀਲ ਕਰੋਗੇ ਕਿ ਪੁਲਿਸ ਦੇ ਰਿਮਾਂਡ ਖਤਮ ਹੋਇਆ, ਪੁਲਿਸ ਰਿਮਾਂਡ ਹੋਰ ਲਊਗੀ ਤੇ ਤੁਹਾਡੀ ਦਲੀਲ ਕੀ ਰਹੇਗੀ?
ਦੇਖੋ, ਜੇ ਰਿਮਾਂਡ ਹੋਰ ਮੰਗਦੀ ਆ, 5 ਦਿਨ ਦਾ ਰਿਮਾਂਡ ਰਹਿ ਚੁੱਕਾ ਹੈ। ਮੈਂ ਤਾਂ ਪਹਿਲੀ ਵਾਰ ਦੇਖਿਆ ਕਿ ਇੱਕ ਮਰਡਰ ਹੋਇਆ, ਮਰਡਰ ਦੇ ਵਿੱਚ ਹਮੇਸ਼ਾ ਵੈਪਨ ਬਰਾਮਦ ਹੁੰਦਾ, ਹੋਰ ਇਹ 'ਚ ਕੁਝ ਨਹੀਂ ਬਰਾਮਦ ਹੁੰਦਾ ਹੁੰਦਾ। ਤਾਂ ਇਸ ਤੇ 5 ਦਿਨ, ਜੇ 5 ਦਿਨ ਦੇ ਰਿਮਾਂਡ 'ਚ ਕੁਝ ਨਹੀਂ ਹੋਇਆ ਤੇ 6ਵੇਂ ਰਿਮਾਂਡ 'ਚ ਕੀ ਮਿਲਣਾ ਇਸ ਦੇ ਵਿੱਚ? ਸੋ ਅਸੀਂ ਤਾਂ ਰਿਕੁਐਸਟ ਅਦਾਲਤ ਨੂੰ ਕਰਾਂਗੇ, ਕੋਈ ਰਿਮਾਂਡ ਵਾਲੀ ਗੱਲ ਨਹੀਂ ਬਣਦੀ।
ਖਹਿਰਾ ਸਾਹਿਬ, ਲੋਕਾਂ ਦਾ ਕਹਿਣਾ ਹੈ ਕਿ ਸੋਸ਼ਲ ਮੀਡੀਆ ਤੇ ਜਿਹੜੇ ਲੋਕ ਇਲਜ਼ਾਮ ਲਾ ਰਹੇ ਸੀਗੇ ਅੰਮ੍ਰਿਤਪਾਲ ਭਾਈ ਦੇ, ਤੇ ਉਹ ਕਹਿੰਦੇ ਵੀ ਕਾਨੂੰਨ ਦਾ ਕੰਮ ਹੈ, ਕਾਨੂੰਨ ਉਸ ਨੂੰ ਹੱਥ 'ਚ ਨਹੀਂ ਲੈਣਾ ਚਾਹੀਦਾ ਸੀ।
ਆਖਿਰ ਸਾਹਿਬ,
ਮੈਂ ਤਾਂ ਆਪ ਹੈਰਾਨ ਆ ਜੀ, ਐਲੀਗੇਸ਼ਨ ਲੱਗ ਕਿਉਂ ਰਹੇ ਨੇ? ਮੈਂ ਇਹ ਕਹਿ ਰਿਹਾ ਕਿ ਭਾਈ ਅੰਮ੍ਰਿਤਪਾਲ ਦਾ ਕਿਸੇ ਦਾ ਕੰਮ ਹੀ ਹੈ ਨਹੀਂ, ਇਹ ਕੰਮ ਹੀ ਉਹਨਾਂ ਬੰਦਿਆਂ ਦਾ ਜਿਹੜੇ ਉਹਨੂੰ ਨਫ਼ਰਤ ਕਰਦੇ ਸੀ। ਇਹ ਆਪਾਂ ਕਿਵੇਂ ਕਵਾਂਗੇ ਕਿ ਭਾਈ ਅੰਮ੍ਰਿਤਪਾਲ ਮਹਿਰੋਂ ਜਾਂ ਉਹਦੇ ਬੰਦਿਆਂ ਨੇ ਮਰਡਰ ਕੀਤਾ?
ਪਿਛਲੇ 3 ਮਹੀਨਿਆਂ ਤੋਂ ਅੰਮ੍ਰਿਤਪਾਲ ਭਾਈ ਇਸ ਕੰਚਨ ਕੁਮਾਰੀ ਨੂੰ ਸਮਝਾਉਂਦਾ ਆ ਰਿਹਾ ਸੀਗਾ।
ਨਹੀਂ, ਸਮਝਾਉਣ ਦਾ ਮਤਲਬ ਮਰਡਰ ਥੋੜਾ ਹੁੰਦਾ ਜੀ। ਸਮਝਾਓ ਤਾਂ ਉਹਨੂੰ ਸਾਰੀ ਦੁਨੀਆ ਹੀ ਰਹੀ ਸੀ। ਜਦੋਂ ਥੱਲੇ ਉਹਦੀ ਵਰਡਿੰਗ ਪੜੋਗੇ, ਹਰ ਬੰਦਾ ਕਹਿ ਰਿਹਾ ਵਿੱਚੋਂ ਕਿ ਬੀਬੀ ਸੰਗ ਕਰ, ਬੀਬੀ ਸ਼ਰਮ ਕਰ, ਇਹ ਗੱਲ ਪੰਜਾਬ ਹੈ, ਤੁਸੀਂ ਪੰਜਾਬ ਦੇ ਵਿੱਚ ਰਹਿ ਕੇ ਇੱਕ ਫਰਾਡ ਕਰ ਰਹੇ ਹੋ। ਨਾ ਆਪਾਂ ਆਪਦਾ ਬਦਲ ਕੇ ਸਰਕਾਰ ਦਾ ਪਹਿਲਾ ਫਰਜ਼ ਬਣਦਾ ਸੀ ਕਿ ਉਹ ਲੇਡੀ ਨੇ ਇੱਕ ਫਰਾਡ ਨਹੀਂ ਕੀਤਾ ਪੰਜਾਬ ਦੇ ਵਿੱਚ, ਆਪਦਾ ਨਾਂ ਚੇਂਜ ਕਰਕੇ ਆਪਦੀ ਆਇਡੈਂਟੀਫਿਕੇਸ਼ਨ ਲੁਕੋ ਕੇ ਉਹ ਕੀ ਕਰ ਰਹੀ ਸੀ ਪੰਜਾਬ ਦੇ ਵਿੱਚ? ਕਿ ਇਹ ਵੀ ਹੋ ਸਕਦਾ ਕਿ ਦੂਜੀ ਕੰਟਰੀ ਨਾਲ ਮਿਲੀ ਹੋਵੇ, ਇਹ ਵੀ ਹੋ ਸਕਦਾ ਕਿ ਇੰਡੀਅਨ ਸਟੇਟ ਦਾ ਉਹਨੇ ਨੁਕਸਾਨ ਕਰਨਾ ਹੋਵੇ। ਇਹੋ ਜਿਹੀ ਆਪਾਂ ਸਾਈਡ ਤੇ ਆਪਾਂ ਨਹੀਂ ਜਾ ਰਹੇ। ਜਿਹੜਾ ਬੰਦਾ ਦੇਖੋ, ਜੇ ਮੈਂ ਆਪਦੀ ਪਛਾਣ ਲੁਕਾਊਂਗਾ ਤਾਂ it means ਮੈਂ ਕੋਈ ਗਲਤ ਕੰਮ ਇਸ ਕੰਟਰੀ ਜਾਂ ਇਸ ਸਟੇਟ ਲਈ ਕਰ ਰਿਹਾ।
ਪਰ ਮਹਿਰੋਂ ਪਰ ਮਹਿਰੋਂ ਸਾਹਿਬ ਨੇ ਕਿਹਾ ਸੀ ਵੀ ਪਾਰਕਿੰਗਾਂ ਹੋਰ ਵੀ ਬਹੁਤ ਆ, ਇਕੱਲੇ ਬਠਿੰਡੇ ਦੀਆਂ ਨਹੀਂ। ਇਹ ਗੱਲ ਤਾਂ ਕਲੀਅਰ ਹੁੰਦੀ।
ਨਹੀਂ ਨਹੀਂ ਨਹੀਂ, ਐਸਾ ਕੋਈ ਲਫ਼ਜ਼ ਨਹੀਂ ਆਇਆ। ਜੇ ਕੋਈ ਚਲਾਨ ਦੇ ਵਿੱਚ ਆਊਗਾ, ਕੋਈ ਐਫਐਸਐਲ ਦੀ ਰਿਪੋਰਟ ਆਊਗੀ, ਉਹਦੀ ਆਵਾਜ਼ ਨੂੰ ਕਲੀਅਰ ਕਰੂਗੀ। ਦੇਖੋ, ਪਿੱਛੇ ਜੇ ਇਹ ਗੱਲ ਵੀ ਉੱਠੀ ਹੋਈ ਸੀ, ਆਵਾਜ਼ ਕੱਢਣੀ ਦੂਸਰੇ ਬੰਦੇ ਦੀ, ਤਾਂ ਇਹ ਟੈਕਨੀਕਲ ਵੀ ਐਕਸਪਰਟ ਵੀ ਕਹਿ ਚੁੱਕੇ ਨੇ ਕੋਰਟਾਂ 'ਚ ਆ ਕੇ ਕਿ ਕੋਈ ਬੰਦਾ ਕਿਸੇ ਦੀ ਆਵਾਜ਼ ਕੱਢ ਸਕਦਾ।
ਤੁਸੀਂ
ਖਾਰਾ ਸਾਹਿਬ,
ਏਆਈ ਆ ਗਈ ਹੁਣ ਤਾਂ
ਇਹ ਗੱਲ ਕੋਰਟ 'ਚ ਰੱਖੀ ਹੈ?
ਤੁਸੀਂ ਇਹ ਕਹਿ ਰਹੇ ਹੋ ਫਿਰ ਉਹ ਅੰਮ੍ਰਿਤਪਾਲ ਮਹਿਰੋਂ ਦੀ ਵੀਡੀਓ ਨਹੀਂ ਸੀ?
ਦੇਖੋ, ਮੇਰੇ ਦੇਖਣ ਦੇ ਵਿੱਚ ਇੱਕ ਫਾਲਸਲੀ ਇੰਪਲੀਕੇਟ ਕੀਤਾ ਗਿਆ, ਉਹ ਉਹਦੀ ਵੀਡੀਓ ਨਹੀਂ ਹੋ ਸਕਦੀ। ਕਾਰਨ ਕੀ ਹੈ ਕਿ ਜੇ ਉਹ ਵੀਡੀਓ ਜਦ ਤੱਕ ਵੀਡੀਓ ਨੂੰ ਕੋਈ ਐਫਐਸਐਲ ਨੂੰ ਕਲੀਅਰ ਨਹੀਂ ਕਰਦੀ, ਆਪਾਂ ਨੂੰ ਐਡਮਿਸੀਬਲ ਨਹੀਂ ਸਮਝ।
ਖਹਿਰਾ ਸਾਹਿਬ, ਜਿਹੜੇ ਆ ਦੋ ਗਨਮੈਨ ਦਿੱਤੇ ਆ, ਫੋਰਸ ਲਾ ਦਿੱਤੀ ਹੈ, ਕੀ ਸਰਕਾਰ ਨੂੰ ਜਾਂ ਪੁਲਿਸ ਨੂੰ ਨਹੀਂ ਚਾਹੀਦਾ ਉਹਨਾਂ ਨੂੰ ਬੁਲਾ ਕੇ ਸਮਝਾਇਆ ਜਾਵੇ, ਨਾ ਕਿ ਉਹਨੂੰ ਗਨਮੈਨ
ਠੀਕ ਹੈ, thank you.
ਸਰ, ਸਮਝਾਉਣਾ ਕਿ ਇਹਨਾਂ ਦੇ ਅਕਾਊਂਟ ਬੰਦ ਕਰੋ, ਇਹਨਾਂ ਦੇ ਐਕਸ਼ਨ ਲਓ, ਪਬਲਿਕ ਨਿਊਸੈਂਸ ਹੈ, ਲੋਕਾਂ ਦੇ ਬੱਚੇ ਖਰਾਬ ਹੋ ਰਹੇ ਨੇ।
ਦੇ ਕੇ ਫੋਨ?
ਕੱਲ ਮੈਨੂੰ ਇੱਕ ਰਿਪੋਰਟਰ ਨੇ ਇੱਕ ਉਹ ਲੇਡੀ ਦੀ ਇਹਨਾਂ ਦੀ ਵੀਡੀਓ ਭੇਜੀ ਹੈ, ਓਪਨ ਹੈ ਬਿਲਕੁਲ ਯਾਰ, ਉਹਨਾਂ ਨੂੰ ਅਸੀਂ ਪ੍ਰਮੋਟ ਕਰ ਰਹੇ ਹਾਂ।
ਖਾਰਾ ਸਾਹਿਬ, ਇਹ ਵੀ ਇਲਜ਼ਾਮ ਲਾਏ ਜਾ ਰਹੇ ਆ ਵੀ ਸੰਨੀ ਲਿਓਨੀ ਵੀ ਸਿੱਖਾਂ ਦੀ ਕੁੜੀ ਹੈ, ਉਹ ਵੀ ਅਸ਼ਲੀਲਤਾ ਫੈਲਾਉਂਦੀ ਹੈ।
ਨਹੀਂ ਸਨੀ, ਇਹ ਇਲਜ਼ਾਮ ਤਾਂ ਲੱਗਣ ਭਾਈ ਅੰਮ੍ਰਿਤਪਾਲ ਤੇ ਜੇ ਉਹਨੇ ਮਰਡਰ ਕੀਤਾ ਤਾਂ। ਇਹ ਆਪਾਂ ਇਸ ਤਰ੍ਹਾਂ ਤਾਂ ਲੱਖਾਂ ਲੋਕ ਨੇ, ਉਹਦਾ ਮਰਡਰ ਕਿਹਨੇ ਕੀਤਾ ਹੈ? ਗੱਲ ਤਾਂ ਅਸੀਂ ਵੀ ਹੈਰਾਨ ਆ ਕਿ ਉਹਦਾ ਮਰਡਰ ਕੀਤਾ ਕਿਹਨੇ। ਸੋ ਇਹ ਜਿਹੜਾ ਮਰਡਰ ਹੈ,
ਇੱਕ ਸਿੰਗਰ ਮਿੱਕਾ ਜਿਹੜਾ ਹੈਗਾ ਉਹ ਕਾਫੀ ਕੁਝ ਬੋਲੀ ਜਾਂਦਾ ਜੀ
ਕੀ ਕੀ ਬੋਲ
ਵੀ ਇਹ ਨਹੀਂ ਚਾਹੀਦਾ ਸੀ ਵੀ ਐ ਨਹੀਂ ਕਰਨਾ।
ਨਹੀਂ ਚਾਹੀਦਾ ਸੀਗਾ।
ਨਹੀਂ, ਦੇਖੋ ਗੱਲ ਇਸ